ਲਓ ਵੀ ਮਿੱਤਰੋ, ਗਰੀਬੀ ਆ ਕਿੰਨਾ ਕੁਛ ਕਰਾ ਦਿੰਦੀ ਆ, ਠੀਕ ਆ ਨਾ? ਆਹ ਮੁੰਡਾ ਤੁਸੀਂ ਦੇਖਦੇ ਹੋ, ਇੱਕ ਸਾਈਡ ਤੇ ਵੀਡੀਓ ਚੱਲਦੀ ਪਈ ਆ। ਇਹਦੀ ਉਮਰ ਬਾਈ ਕਿੰਨੀ ਕੁ ਹੋਊਗੀ? ਘੱਟੋ ਘੱਟ ਇਹਦੀ ਉਮਰ ਐਨ ਮੰਨ ਕੇ ਚੱਲੋ ਵੀ 18 ਤੋਂ 20 ਸਾਲ ਦੀ ਉਮਰ ਇਹਦੀ ਹੋਣੀ ਆ। ਇਸ ਉਮਰ ਦੇ ਵਿੱਚ ਇਹ ਹੈਗਾ ਗਰੀਬ ਪਰਿਵਾਰ ਦਾ ਤੇ ਪਰ ਸਟੰਟ ਦੇਖੋ ਹਨਾ ਵੀ ਹੁਣ ਕਿੰਨੇ ਮਤਲਬ ਵਧੀਆ ਕਰਦਾ ਗਾ। ਹੁਣ ਜਿਹੜਾ ਸਰੀਰ ਆਗਾ ਤੇ ਲੱਤਾਂ ਦੇ ਵਿੱਚ ਦੀ ਮੋੜ ਕੇ ਕਿਹੜੇ ਹਿਸਾਬ ਨਾਲ ਬਾਹਾਂ ਹਨਾ ਤੇ ਆਹ ਕੱਢੀਆਂ ਨੇ ਤੇ ਕਿੰਨਾ ਯਾਰ ਔਖਾ ਗਾ ਤੇ ਆਹ ਗਰੀਬੀ ਕਿੰਨਾ ਕੁਛ ਕਰਾ ਦਿੰਦੀ ਆ। ਤੇ ਹੁਣ ਥਾਂ ਥਾਂ ਤੇ ਟੂਰਨਾਮੈਂਟ ਤੇ ਜਾਣਾ ਹਨਾ, ਆਸ ਤਾਂ ਜਿਹੜਾ ਗਰੀਬ ਬੰਦਾ ਹੁੰਦਾ ਉਹਨੂੰ ਆਸ ਹੁੰਦੀ ਆ ਵੀ ਹਨਾ ਵੀ ਚੱਲ ਮੈਂ ਉਹ ਟੂਰਨਾਮੈਂਟ ਤੇ ਜਾਵਾਂ, ਉੱਥੇ ਹੋਊਗਾ ਹਨਾ ਵੀ ਜਿੰਨੇ ਵੀ ਹੈਗੇ ਆ ਸਟੰਟ ਮੈਂ ਜਾ ਕੇ ਕਰਾਂ ਵੀ ਮੈਨੂੰ ਚੱਲ ਥੋੜ੍ਹੇ ਬਹੁਤੇ ਪੈਸੇ ਮਿਲ ਜਾਣਗੇ। ਇਹੀ ਗਰੀਬ ਬੰਦਾ ਬਾਈ ਆਸ ਕਰਕੇ ਜਾਂਦਾ ਹੁੰਦਾ ਤੇ ਵੀ ਹਨਾ ਵੀ ਮੇਰਾ ਚੱਲ ਵੀ ਨਾਂ ਰੌਸ਼ਨ ਹੋ ਜੇ ਤੇ ਮੈਂ ਸਟੰਟ ਕਰਾਂ ਜਾ ਕੇ। ਸਟੰਟ ਵੀ ਤੁਸੀਂ ਦੇਖੋ ਵੀ ਕਿੰਨੇ ਕਿੰਨੇ ਵਧੀਆ ਸਟੰਟ ਕਰਦਾ ਗਾ। ਨਹੀਂ, ਇਹ ਸਟੰਟ ਆਮ ਬੰਦਾ ਕੋਈ ਕਰ ਨਹੀਂ ਸਕਦਾ, ਸਰੀਰ ਮੁੜਦਾ ਕਿੰਨਾ ਤੁਸੀਂ ਦੇਖ ਲਓ। ਤੇ ਬਾਕੀ ਇਹ ਵੀਡੀਓ ਨੂੰ ਜਿੰਨਾ ਹੋ ਸਕਦਾ ਬਈ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਇਹ ਮੁੰਡੇ ਦੀ ਹੋ ਸਕਦਾ ਆਪਣੀ ਵੀਡੀਓ ਦੇਖ ਕੇ ਕੋਈ ਵੀ ਮਦਦ ਵੀ ਕਰ ਸਕਦਾ ਹੈਗਾ ਆ, ਪਰ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ।